ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰੇ ਮਗਰ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਖਾਲਸਾ ਕੋਇਨ, ਕਿੰਨਾ ਖੂਬਸੂਰਤ ਆ, ਦੇਖੋ ਕਿੰਨਾ ਖੂਬਸੂਰਤ ਡਿਜ਼ਾਈਨ ਬਣਿਆ ਹੈ। ਅੱਜ ਇਹਦਾ ਦੂਸਰਾ ਭਰਾ ਇਸੇ ਸਿੱਕੇ ਦਾ ਆ ਰਿਹਾ ਹੈ, ਜਿਹ 'ਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟ੍ਰਿਬਿਊਟ ਦਿੱਤਾ ਹੈ, ਕਿਉਂਕਿ 1 ਤਰੀਕ ਨੂੰ ਆਪਾਂ ਲਾਂਚ ਕਰਨਾ, ਠੀਕ ਹੈ ਜੀ। ਉਹਦੇ ਵਿੱਚ ਖਾਲਿਸਤਾਨ ਦੀ, ਉਹ ਆਪਣਾ ਅਕਾਲ ਤਖਤ ਸਾਹਿਬ ਦੀ ਉਹ ਦਿਖਾਈ ਆ ਪੂਰੀ ਇਮਾਰਤ। ਤੇ ਮੈਂ ਤੁਹਾਨੂੰ ਦੱਸ ਦਿਆਂ, ਇਹਦੇ ਪਿੱਛੇ ਘਾਲਣਾ ਦੱਸ ਦਿਆਂ ਹੁਣ। ਚਲੋ, ਇਹ ਆਈਡੀਆ ਬਹੁਤ ਪੁਰਾਣਾ ਸੀਗਾ ਜੀ, ਜਿਵੇਂ ਉਹ ਕਿਸਾਨ ਕੋਆਪਰੇਟਿਵ ਦਾ ਆਈਡੀਆ ਸੀਗਾ, ਇਹ ਮੈਂ ਕਦੇ ਕਿਸੇ ਨੂੰ ਦੱਸਿਆ ਨਹੀਂ ਸੀ। ਜਦੋਂ ਡਿਜੀਟਲ ਕਰੰਸੀ ਦਾ ਤੁਰ ਪਿਆ, ਪੂਰਾ ਜ਼ਮਾਨਾ ਆ ਗਿਆ, ਇਹ ਚੀਜ਼ ਮੇਰੇ ਦਿਮਾਗ ਸੀ ਕਦੇ ਖਾਲਸਾ ਕੋਇਨ ਹੋਵੇ, ਹੈ ਨਾ, ਵੀ ਚਲੋ ਆਪਣਾ ਭਾਈ ਦੇਸ਼ ਤਾਂ ਹਰੇਕ ਦਾ ਸੁਪਨਾ ਹੁੰਦਾ, ਵੀ ਕਦੇ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਸਾਡਾ ਰਾਜ ਹੁੰਦਾ ਸੀ। ਹੁਣ ਮੇਰਾ ਬੇਟਾ ਪਿਓਰ ਪੰਜਾਬੀ ਬੋਲਦਾ ਹੈ, ਹਰੇਕ ਚੀਜ਼ ਦੀ ਨੌਲੇਜ ਰੱਖਦਾ ਹੈ। ਉਹ ਵੀ ਪਿਓਰ ਪੰਜਾਬੀ ਵੀ ਇਹੋ ਜਿਹੀ ਵੀ ਬਲੂਨ ਵੀ ਨਹੀਂ, ਗੁਬਾਰਾ ਵੀ ਨਹੀਂ, ਬੁਲਬੁਲ। ਅੱਜ ਮੈਂ ਤੁਹਾਨੂੰ ਸੁਣਾਉਣਾ ਹੁੰਦਾ ਪੁਰਾਣੀ ਕਹਾਣੀ। ਤੇ ਗੱਲ ਇਹ ਆ ਦੋਸਤੋ ਵੀ ਮੇਰੇ ਮੰਮੀ ਡੈਡੀ ਹੁਣੀ ਵੀ ਤੇ ਘਰੋਂ ਵੀ ਇੰਨੇ ਕੁ ਸਬਰ ਵਾਲੇ ਆ, ਕਹਿੰਦੇ ਆ ਵੀ ਆਪਦੇ ਭਾਈ ਖਾਣ ਜੋਗਾ ਹੋਵੇ, ਉਸ ਤੋਂ ਵੱਧ ਨਾ ਰੱਬ ਦੇਵੇ, ਇਹ ਉਹਨਾਂ ਨੂੰ ਦੇਵੇ, ਚਿੜੀ ਜਨੌਰ ਨੂੰ ਦੇਵੇ, ਗਰੀਬ ਨੂੰ ਦੇਵੇ, ਉਹਨਾਂ ਦੀ ਚੁੰਝ ਭਰੇ। ਹੁਣ ਇਹਦੇ ਵਿੱਚ ਘਾਲਣਾ ਇਹ ਹੈ ਵੀ ਪਹਿਲਾਂ ਮੈਂ ਬੋਲਿਆ ਨਹੀਂ, ਇਹਨਾਂ ਤੱਕ ਪਹੁੰਚ ਕੀਤੀ, ਸਾਰਿਆਂ ਤੱਕ, ਸੁਖਬੀਰ ਤੱਕ ਮੈਂ ਪਹੁੰਚ ਕੀਤੀ ਡਿੰਪੀ ਢਿੱਲੋਂ ਦੇ ਥਰੂ, ਮੁੰਡਾ ਚੰਦ ਭਵਨ ਤੋਂ ਆ ਉਹਦੇ ਥਰੂ, ਮੈਂ ਨਵਜੋਤ ਸਿੱਧੂ ਮੈਡਮ ਕੋਲੇ ਕੀਤੀ ਅਪਰੋਚ, ਸਾਰਿਆਂ ਕੋਲੇ ਕੀਤੀ, ਛੱਡੋ ਲੀਡਰ ਮੈਂ ਛੱਡਿਆ ਕੋਈ ਨਹੀਂ। ਆ ਤੜਿੰਗ ਪੜਿੰਗ ਜੇ ਨਹੀਂ ਮੈਨੂੰ ਚੰਗੇ ਲੱਗਦੇ, ਇਹਨਾਂ ਕੋਲੇ ਤਾਂ ਨਹੀਂ ਮੈਂ ਗਿਆ, ਇਹ ਤਾਂ ਐਵੇਂ ਖਾਧਾ ਪੀਤਾ ਮਾਲ ਜਿਹਾ ਗਾ। ਤੇ ਜਦੋਂ ਜੀ ਮੂਸੇ ਵਾਲਾ ਸਾਹਿਬ ਦੀ ਡੈਥ ਹੁੰਦੀ ਆ ਤੇ ਬੜਾ ਹਨਾ ਪਰੇਸ਼ਾਨ ਆ। ਚਲੋ ਚੁੱਪ ਭਾਈ, ਕੀ ਕਰ ਸਕਦੇ ਆ। ਤੇ ਜਦੋਂ ਉਹ ਨਿਕਲੀ ਫਿਲਮ, ਮੈਂ ਇਹਨਾਂ ਹੀ ਵੇਚੀ ਫਿਲਮ, ਉਹ ਸੁਖਪਾਲ ਖਹਿਰੇ ਨੇ ਵੀ ਵੇਚੀ ਜਾਂ ਨਵਜੋਤ ਸਿੱਧੂ ਕੌਰ ਉਹਨੇ ਵੇਚੀ, ਦੋਨਾਂ ਕੋਲੇ ਸੀਗੀ ਇਹਨਾਂ ਕੋਲੇ। ਸੁਖਪਾਲ ਖਹਿਰਾ ਉਦੋਂ ਜੇਲ੍ਹ 'ਚ ਸੀ। ਤੇ ਆਈਡੀਆ ਮੈਂ ਇਹਨੂੰ ਵੀ ਸੁਣਾਇਆ, ਸੁਣਿਆ ਮੈਂ ਨਹੀਂ 2 ਮਿੰਟ, ਉਹ ਫਿਰ ਸੁਣਾ, ਫਿਰ ਗੱਲ ਕਰਾਂ ਲੋਕਾਂ ਨੂੰ, ਅੱਛਾ ਲੋਕਾਂ ਨੂੰ, ਲੋਕਾਂ ਦੇ ਵਿੱਚ ਜਾਣਾ, ਲੋਕਾਂ 'ਚ ਉਹੀ ਗੱਲ ਵੀ ਲੋਕਾਂ, ਇਹ ਲੋਕਾਂ ਲੋਕਾਂ ਲੂਗਾਂ ਹੀ ਹੁੰਦੇ ਆ, ਇਹ ਲੋਕਾਂ ਹੀ ਹੁੰਦੇ ਆ ਬਸ। ਸਾਡੇ ਇੱਥੇ ਲੌਗ ਲੱਕੜ ਨੂੰ ਕਹਿੰਦੇ ਆ, ਜਿਹਨੂੰ ਚੀਰ ਕੇ ਆਪਾਂ ਸ਼ਤੀਰ ਬਣਾਉਣੇ ਹੁੰਦੇ ਆ, ਪਰ ਇਹ ਸ਼ਤੀਰਾਂ ਜੋਗੇ ਹੈ ਨਹੀਂ ਕਿ ਬਾਲੇ ਹੀ ਆ। ਤੇ ਗੱਲ ਕੀ ਆ ਦੋਸਤੋ, ਜਦੋਂ ਇਹਨਾਂ ਨੂੰ ਇਹ ਹੋ ਗਿਆ ਵੀ ਇਹਦੇ ਕੋਲ ਕਿਹੜਾ ਪੈਸਾ, ਕੈਪ ਕੀਤਾ ਹੋਇਆ ਉਹ ਅਦਾਲਤ ਦਾ, ਉਹਦਾ ਖਬਰਾਂ ਕਦੋਂ ਨਿਕਲੂਗਾ, ਘਰ ਦੇ ਬੁਲਾਉਂਦੇ ਨਹੀਂ। ਆਪਦਾ ਮੇਰੀ 6000 ਪੈਨਸ਼ਨ ਜੀ ਲਾਈ ਹੋਈ ਹੈ ਇੱਥੇ ICBC ਨੇ ਐਕਸੀਡੈਂਟ ਕਰਕੇ, ਤੇ ਉਹਦੇ ਤੇ ਜਿਉਂਦਾ ਵੀ ਇਹ ਕੀ ਕਰ ਲੂਗਾ, ਕੀ ਮੂਹਲਾ ਪੱਟ ਲੂਗਾ। ਮੈਂ ਕੋਈ ਨਾ ਪੁੱਤ ਦੱਸੂ ਤੁਹਾਨੂੰ। ਚਲੋ ਹੁਣ ਵੀ ਮੈਂ ਚੋਣਾਂ 'ਚ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਕਰਕੇ ਤਾਂ ਦੇਖੀਏ ਸਾਲਿਆਂ ਨੂੰ ਬਲੈਕਮੇਲ ਜਿਹਾ ਵੀ ਭਾਈ ਕਰ ਦੋ ਕੁਛ ਲੋਕਾਂ ਦਾ, ਅਸੀਂ ਤੁਹਾਨੂੰ ਵੋਟਾਂ ਪਵਾ ਦਿਆਂਗੇ। ਇੰਨਾ ਹੀ ਹੁੰਦਾ, ਹੋਰ ਕੀ ਹੁੰਦਾ ਲੀਡਰ ਨੂੰ? ਆਪਾਂ ਇਹੀ ਕਹਿ ਸਕਦੇ ਹਾਂ ਵੀ ਹਰੇਕ ਪਿੰਡੋਂ ਭਾਈ ਵੋਟਾਂ ਪਵਾ ਦਿਆਂਗੇ। ਨਾ ਜੀ, ਉੱਤੋਂ ਆ ਜਿਹੜਾ ਭੈਣ ਚੋਦਾ ਬਿੰਗੜ ਮੂੰਹ ਜਿਹਾ ਬਿੱਲਾ ਜਿਹਾ, ਆ ਬਾਗੜ ਬਿੱਲਾ ਜਿਹਾ, ਇਹ ਜੇ ਉਹ ਗਿੱਦੜ ਮਾਰ ਫੜ ਕੇ ਲਿਆਂਦੇ ਆ ਅਰਵਿੰਦ ਖੰਨਾ ਜਿਹਾ। ਲੈ ਬੰਦਾ ਨਹੀਂ, ਬੰਦੇ ਦੀ ਜਾਤ ਨਹੀਂ, ਭੈਣ ਨਹੀਂ, ਜਨਾਨੀ ਜੀ ਆਂਦੀ ਨਾ ਤੁਸੀਂ ਟੋਪੀ ਘੁਮਾਉਣੀ ਆ ਕਹਿੰਦਾ, ਭੈਣ ਨਾਲ ਬਣਿਆ ਫਿਰਦਾ ਇਹ ਕਾਜੀ ਮੁਹੰਮਦੀਨ। ਮਾਰੋ ਇਹਦੇ ਛਿੱਤਰ ਭੈਣ ਚੋ ਮਲੇਰਕੋਟਲੇ ਵਾਲਿਓ। ਕਮਾਲ ਆ ਯਾਰ ਖਡੂਰ ਸਾਹਿਬ ਵਾਲਿਓ, ਪਿੱਠ ਨਾ ਲੱਗਣ ਦਿਓ। ਭਾਊ ਨੂੰ ਬਾਹਰ ਲਿਆਓ ਕਢਾ ਕੇ, ਮੇਰਾ ਪਾਸਪੋਰਟ ਆ ਗਿਆ, ਦੁਬਈ ਮਿਲਾਂਗੇ। ਨਾਲੇ ਉਹਦੇ ਸਰਕਾਰੀ ਗਨਮੈਨ ਹੋਣਗੇ, ਐਮਪੀ ਬਣ ਜੂਗਾ ਉਦੋਂ, ਭੈਣ ਨਾਲ AK-47 ਦੇ ਫਾਇਰ ਕਰਾਂਗੇ ਠੜਾ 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 ਕਰਕੇ, ਹਨਾ। ਚਲੋ ਆਪਾਂ ਆਪਦੇ ਪੰਜਾਬ ਦੇ ਪੁੱਤਾਂ ਦੇ ਹੱਕ 'ਚ ਖੜਨਾ, ਚਾਹੇ ਜੋ ਮਰਜ਼ੀ ਹੋਵੇ। ਠੀਕ ਆ ਜੀ। ਇੱਕੋ ਉੱਥੇ ਤੇ ਸੰਗਰੂਰ, Sangrur is very much important. Sangrur ਤਾਂ ਸਾਡੀ ਆਪਦੀ ਸੀਟ ਆ, ਮੇਰੇ ਦਾਦੇ ਦੀ ਸੀਟ ਆ, ਸਾਡੀ ਤਾਂ ਆਪਦੀ, ਅਸੀਂ ਤਾਂ ਕਹਿੰਦੇ ਸਾਡੀ ਸੀਟ ਆ ਸਾਡੀ, ਛੱਡੋ ਭਾਵੇਂ ਸੀਟ ਸਾਡੀਆਂ, ਨਾਲੇ ਐਸਜੀਪੀਸੀ ਦੀ ਐਤਕੀ ਜਿੱਤਾਂਗੇ। ਤੇ ਗੱਲ ਕੀ ਆ ਭਰਾਵੋ ਕਿ ਜਦੋਂ ਇਹਨਾਂ ਕੋਲੇ ਗਿਆ ਨਾ ਕਿਸੇ ਨੇ ਲਾਏ ਪੈਰ, ਤੇ ਕੀ ਕਰੀਏ ਹੁਣ ਵੀ ਯਾਰ ਇਹਨਾਂ ਨੇ ਤਾਂ ਨਹੀਂ ਪੈਰ ਲੱਗੇ। ਉੱਤੋਂ ਪਤਾ ਕੀ ਕੀਤਾ, ਜਿਹੜੀ ਅਸੀਂ ਭਰਤੀ ਕਰ ਰਹੇ ਸੀਗੇ, ਬੰਦਾ ਹੁਣ ਵੀ ਚੱਕਿਆ ਹੋਇਆ, 2 ਦਿਨ ਹੋ ਗਏ, ਪਤਾ ਨਹੀਂ ਕਿੱਥੇ, ਉਹਦੇ ਫੋਨ ਤੋਂ ਸ਼ਰਾਰਤਾਂ ਜਿਹੀਆਂ ਹੋਈ ਜਾਂਦੀ ਆ ਤੇ ਚੱਕ ਕੇ ਲੈ ਗਏ। ਤੇ ਮੈਂ ਵੀ ਬੜਾ ਉਹ ਹੁੰਨਾ ਚੁਸਤ, ਤੇ ਜਦੋਂ ਕੋਈ ਚੀਜ਼ ਹੁੰਦੀ ਆ ਮੈਂ ਅਪ ਫਰੰਟ ਚੱਲਦਾ। ਉਹਦੇ ਨਾਂ ਤੇ ਸ਼ੇਅਰ ਸੀਗੇ, ਉਹ ਤੋਂ ਅਸਤੀਫਾ ਲੈ ਲਿਆ, ਸ਼ੇਅਰ ਵਾਪਸ ਲੈ ਲਏ, ਸੀਏ ਕੋਲੇ ਪਏ ਨੇ, ਮੇਰੇ ਕੋਲੇ ਪ੍ਰੂਫ ਆ ਉਹਦਾ। ਦੂਸਰਾ ਓਨਰ ਚੇਂਜ ਕਰਤਾ, ਚਲੋ ਹੁਣ ਜਿਹੜੇ ਓਨਰ ਨੇ ਵਕੀਲ ਸਾਹਿਬ ਦੀ ਵਾਈਫ ਨੇ, ਤੇ ਮੈਂ ਆਪਦੇ ਬੇਟੇ ਨੂੰ ਐਡ ਕਰਤਾ ਕਿਉਂਕਿ ਕੈਨੇਡੀਅਨ ਸਿਟੀਜ਼ਨ ਆ, ਚਲੋ ਓਨਾ ਚਿਰ ਕੋਈ ਛੇੜ ਨਹੀਂ ਸਕਦਾ, ਹੁਣ ਸੇਫ ਆ ਆਪਾਂ। ਦੂਸਰਾ ਵੈਬਸਾਈਟ ਤੇ ਨੰਬਰ ਨੰਬਰ ਲਾਏ ਹੋਏ ਸੀ, ਵੈਬਸਾਈਟ ਦੇ ਪਾਸਵਰਡ ਸੀ, ਉਹ ਚੱਕ ਲਏ ਪਹਿਲਾਂ ਹੀ, ਸਾਰਾ ਕੁਝ ਅੜਿੰਗ ਲਿਆ ਪਰ ਕੇ। ਤੇ ਜਦੋਂ ਮੈਨੂੰ ਇਹ ਹੋ ਗਿਆ ਨਾ ਵੀ ਇਹ ਨਹੀਂ ਪੱਬ ਲੱਗਣ ਦਿੰਦੇ ਭਾਈ, ਉਹ ਜਦੋਂ ਕੱਲ੍ਹ ਬੰਦੇ ਨੂੰ ਚੱਕ ਲਿਆ ਤੇ ਜਵਾਕ ਡਰ ਗਏ, ਉਹ ਕਹਿੰਦੇ ਅਸੀਂ ਨਹੀਂ ਜੀ ਕੰਮ ਤੇ ਜਾਂਦੇ। ਮੈਂ ਕਿਹਾ ਸਾਲਾ ਬੜਾ ਫਸੇ, ਬੜੀ ਬੇਇੱਜ਼ਤੀ ਹੋਊ। ਤੇ ਮੈਂ ਮਾੜਾ ਮੋਟਾ ਮੋਟੀਵੇਟ ਜਿਹਾ ਕੀਤਾ ਵੀ ਤੁਹਾਡਾ ਕੀ ਕਸੂਰ ਆ। ਉਹੀ ਗੱਲ ਵੀ ਜੇ ਸ਼ਾਹਰੁਖ ਖਾਨ ਉਹ ਵੇਚੇ ਚਾਕਲੇਟ ਤੇ ਕਿਸੇ ਦੇ ਦੰਦ ਖਰਾਬ ਹੋ ਜਾਣ, ਅਗਲਾ ਸ਼ਾਹਰੁਖ ਖਾਨ ਨੂੰ ਥੋੜ੍ਹੀ ਫੜੂ। ਜੇ ਸ਼ਾਹਰੁਖ ਖਾਨ ਦੇ ਪੁਰਾਣੇ ਕੇਸ ਹੋਣਗੇ ਵੀ ਤੁਹਾਨੂੰ ਫੜ ਲੂਗਾ ਆ ਕੇ, ਵੀ ਉਹਦੇ ਜਿਹੜੇ ਇੰਪਲਾਈ ਹੋਣਗੇ ਚਾਕਲੇਟ ਫੈਕਟਰੀ 'ਚ। ਤੇ ਮੈਂ ਤਾਂ ਮਸ਼ਹੂਰੀ ਕਰ ਰਿਹਾ ਉਹਦੀ ਉਦੋਂ ਤੱਕ ਉਹਨਾਂ ਮੇਰੇ ਕਹਿਣ ਮੁਤਾਬਕ, ਕਿਉਂਕਿ ਓਨਾ ਚਿਰ ਹਾਲੇ ਕੇਵਲ ਸਿੰਘ ਤੇ ਉਹਨਾਂ ਕੋਲੇ ਸੀਗੀ ਇਹ। ਤੇ ਮੈਨੂੰ ਰੂਮਰ ਆਲੇ ਦੁਆਲੇ ਬਹੁਤ ਮਿਲਦੇ ਰਹਿੰਦੇ ਸੀਗੇ ਮੇਰੇ। ਉੱਦਾਂ ਵੀ ਸੀਆਈਡੀ ਛੱਡੀ ਹੋਈ, ਜਿਵੇਂ ਲੜ ਕੇ ਜਾਣ ਕੇ ਡਰਾਮਾ ਜਿਹਾ ਕਰਕੇ, ਉੱਦਾਂ ਵੀ ਦੋ ਤਿੰਨ ਬੰਦੇ ਛੱਡੇ ਹੋਏ, ਆਪਦੀ ਵੀ ਇੰਟਰਨਲ ਸੀਆਈਡੀ ਵੀ ਰੱਖੀ ਹੋਈ ਆ, ਐਕਸਟਰਨਲ ਵੀ ਰੱਖੀ ਹੋਈ ਆ, ਇੱਕ ਮੁੰਡਾ ਪੂਰਾ ਮੋਟਰਸਾਈਕਲ ਤੇ ਹੁੰਦਾ। ਤੇ ਭਰਾਵਾ ਮੈਨੂੰ ਰੂਮਰ ਜਿਹੇ ਆਉਂਦੇ ਸੀਗੇ ਵੀ ਇਹ ਹੋਊਗੀ ਬਗਾਵਤ ਜਾਂ ਕੁਛ ਨਾ ਕੁਛ ਕਰਨਗੇ। ਤੇ ਮੈਂ ਉਹਨੂੰ ਕਹਿਤਾ, ਮੈਂ ਕਿਹਾ ਵੀ ਐਂ ਕਰਦੇ ਆ, ਆਪਾਂ ਨੇ ਯੂਨੀਅਨ ਬਣਾ ਦਿਆਂਗੇ, ਤੈਨੂੰ ਬਣਾ ਕੇ ਦਿਆਂਗੇ ਇਹਨਾਂ ਦਾ ਹੈੱਡ, ਆਪਾਂ ਲੜ ਜੇ ਪਵਾਂਗੇ, ਵੀ ਤੂੰ ਇਹਨਾਂ ਨੂੰ ਕੰਟਰੋਲ ਕਰੀ ਜਾਈਂ। ਉਹ ਕਹਿੰਦਾ ਹਾਂ ਜੀ, ਕਹਿੰਦਾ ਐਂ ਕਰਾਂਗੇ ਕਹਿੰਦਾ। ਮੈਂ ਕਿਹਾ ਫਿਰ ਤੁਸੀਂ ਅਸਤੀਫੇ ਦੇ ਦਿਓ। ਅਸਤੀਫੇ ਲੈ ਲਏ ਪਚਕਾਰ ਕੇ ਜੇ। ਆਪਾਂ ਕਿਹੜਾ ਆਪਾਂ ਸਕੀਮੀ ਥੋੜ੍ਹੇ ਆ ਭੈਣ, ਐਂ ਤਾਂ ਊਂ ਹੀ ਡੋਬ ਜਾਣਗੇ। ਵਾਹ ਓਏ ਤੇਰੇ ਆ ਟ੍ਰਿਲੀਅਨ ਡਾਲਰ ਆ ਪਿਆ ਟ੍ਰਿਲੀਅਨ। ਹਾਂ, ਐਂ ਲਾਉਂਦੇ ਅਸੀਂ ਮੱਛੀ ਦੀ ਅੱਖ 'ਚ ਨਿਸ਼ਾਨਾ। 45 ਬੋਰ ਊਈਂ ਨਹੀਂ ਰੱਖੇ, ਝਟਕਾ ਮਾਰਦਾ ਥੋੜ੍ਹਾ ਜਿਹਾ ਉਦਾਂ ਵੈਸੇ। It is very bad.
ਚਲੋ ਫੇਰ ਕੀ ਹੁੰਦਾ ਸੁਣੋ ਹੁਣ। ਹੁਣ ਜਥੇਦਾਰ ਦੇ ਪੋਤੇ ਨੇ ਗੇਮ ਪਾਈ, ਦੇਖੋ ਮੈਂ ਕੱਲ੍ਹ ਲਿਖਿਆ ਸੀ ਨਾ, ਕਹਿੰਦਾ ਬੜੇ ਗਧੇ ਕਹਿੰਦਾ ਠੋਕੇ ਨੇ, ਹਨਾ, ਫੱਗੂ ਵਾਲੀਆਂ ਨੇ ਬੜੇ ਕਹਿੰਦਾ ਗਧੇ ਠੋਕੇ ਨੇ, ਹਨਾ, ਕਹਿੰਦਾ ਜੜੇ ਕਹਿੰਦਾ ਸਦਾ ਲੰਬੇ ਹੀ ਕੋਕੇ ਨੇ, ਕਹਿੰਦਾ ਹਾਂ ਟੋਪੀ ਵਾਲਾ ਲਾਉਂਦਾ, ਕਹਿੰਦਾ ਜਿੱਥੇ ਲਾਉਂਦਾ ਪਤੰਦਰ। ਤੇ ਜੀ ਕੀ ਹੁੰਦਾ ਬਾਈ, ਮੈਂ ਤੁਹਾਨੂੰ ਕਹਾਣੀ ਸੁਣਾਉਣਾ। ਅੱਛਾ, ਕੋਇਨ ਸਾਰਿਆਂ ਨੂੰ ਦੇਵਾਂਗੇ, ਅਮੀਰਾਂ ਨਾਲੋਂ ਗਰੀਬਾਂ ਨੂੰ ਪਹਿਲਾਂ ਦੇਵਾਂਗੇ, ਸਾਰੇ ਭਰਾਵਾਂ ਨੂੰ। ਦੇਖੋ ਅੱਜ ਤਾਂ ਹੋਵੇ ਇਹ ਮੰਨ ਕੇ ਚੱਲੋ 100 ਪਾਉਂਡ ਦਾ ਹੋ ਜੇ, ਇਹਦਾ ਹੋ ਸਕਦਾ ਲੱਖਾਂ ਕਰੋੜਾਂ ਤੇ ਜਾਵੇ, ਜਿੰਨੇ ਆਪਣੇ ਪੰਜਾਬੀ ਨੇ ਦੇਖੋ ਸਾਰੇ ਬਾਹਰ ਖਰੀਦਣਗੇ। ਦੂਸਰਾ ਇਹ ਕਹਿੰਦੇ ਇੰਡੀਆ ਕਿਵੇਂ ਪੈਸੇ ਪਹੁੰਚਾਵਾਂਗੇ। ਓ ਹੋ ਭੋਲਿਓ ਲੋਕੋ, ਸਾਡੇ ਤਾਂ ਰਿਸ਼ਤੇਦਾਰ ਸਾਰੇ ਉੱਥੇ ਨੇ, ਅਸੀਂ ਇੱਥੇ ਇਹਨਾਂ ਨੂੰ ਦੇ ਦਿਆ ਕਰਾਂਗੇ ਲੱਖ ਲੱਖ ਡਾਲਰ ਤੇ ਉਧਰ ਲੈ ਲਿਆ ਕਰਾਂਗੇ ਉਹਨਾਂ ਤੋਂ ਵੀ ਭਾਈ ਕਢਾ ਕੇ ਦੇ ਕੇ ਆਓ ਜਾ ਕੇ, ਨਾਲੇ ਕੈਸ਼ ਦੇ ਕੇ ਆਇਆ ਕਰਨਗੇ ਸਾਲੇ ਰੋਕੜ। ਐਂ ਆ ਬਈ, ਸਕੀਮ ਪਹਿਲਾਂ ਹੀ ਰੱਖੀ ਦੀ ਆ, ਸਮਝੇ? ਐ ਨਹੀਂ ਆਪਾਂ ਨਾ ਐ ਕਿੱਲ ਨਹੀਂ ਆਪਾਂ ਲਾਉਣ ਦਿੰਦੇ। ਹੁਣ ਤੁਹਾਨੂੰ ਗੱਲ ਸੁਣਾਉਣਾ, ਚਲੋ ਬਾਹਲਾ ਸੀਰੀਅਸ ਰਿਹਾ ਕਰੋ, ਹੁਣ ਆਪਾਂ ਮਨੀ ਮਾਈਂਡਡ ਬਣ ਗਏ ਆ, ਨਾਲੇ ਹੁਣ ਆਪਾਂ CEO ਬਣ ਗਏ ਆ ਖਾਲਸਾ ਕੋਇਨ ਦੇ, ਤੇ ਹੁਣ ਸੀਰੀਅਸ ਗੱਲ ਕਰਿਆ ਕਰਾਂਗੇ, ਗਰੀਬਾਂ ਦੇ ਹੱਕ ਦੀ ਕਰਿਆ ਕਰਾਂਗੇ ਵੀ ਕਿ ਇਹ ਗੱਡੂਗਾ ਝੰਡੇ ਕਹਿੰਦੇ ਫੱਗੂ ਵਾਲੀ ਆ ਜੱਟ। ਤੇ ਕੀ ਹੁੰਦਾ ਭਾਈ, ਜਦੋਂ ਚੱਕ ਲਿਆ ਉਹਨੂੰ ਤੇ ਮੈਂ ਲੈ ਲਏ ਪਚਕਾਰ ਕੇ ਜੇ ਅਸਤੀਫੇ। ਅੱਜ ਸੀਏ ਨੂੰ ਮੈਂ ਕਿਹਾ ਹੋ ਗਿਆ ਵੀ ਕੰਮ? ਕਹਿੰਦਾ ਹਾਂਜੀ ਹੋ ਗਿਆ। ਮੈਂ ਕਿਹਾ ਬੈਂਕ ਅਕਾਊਂਟ ਖੁਲਾਓ। ਬੈਂਕ ਅਕਾਊਂਟ ਖੁੱਲ ਗਿਆ ਤਾਂ ਠੀਕ ਆ, ਹੁਣ ਜੇ ਰੋਕ ਵੀ ਲੈਣਗੇ, ਹੁਣ ਨਹੀਂ ਰੋਕਦੇ ਆਪਾਂ। ਕਿਵੇਂ? ਤੁਹਾਨੂੰ ਦੱਸਤੀ ਕਹਾਣੀ ਬਸ। ਇੱਥੇ ਤੁਹਾਨੂੰ 10-10 ਹਜ਼ਾਰ ਫੜਾਇਆ ਕਰਾਂਗੇ ਸਾਰਿਆਂ ਨੂੰ, ਆ ਜਾਇਆ ਕਰਿਓ ਉੱਥੇ, ਸਾਨੂੰ ਦੇ ਦਿਆ ਕਰੋ, ਨਾਲੇ ਇੱਥੇ ਪੈਸੇ ਕਮਾ ਲਿਆ ਕਰਿਓ, 100 ਡਾਲਰ ਵੱਧ ਦੇ ਦਿਆ ਕਰੇ ਤੁਹਾਨੂੰ 100 ਡਾਲਰ ਨਾ ਦਿਹਾੜੀ ਦਾ। ਤੇ ਚੱਲ ਮੇਰਾ ਭਾਈ, ਆਪਣੇ ਕੋਲ ਤਾਂ ਮਨੀ ਆ ਗਈ ਹੁਣ, ਆਪਣੇ ਹੱਥ 'ਚ ਮਨੀ ਗੇਮ ਆ ਗਈ ਹੈ ਨਾ ਵੀ। ਤੇ ਚੱਕ ਦਿਆਂਗੇ ਫੱਟੇ, ਤੁਸੀਂ ਖਰੀਦਣ ਵਾਲੇ ਬਣੋ ਬਸ। ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਗੱਲ ਦੱਸਦਾ। ਜਦੋਂ ਭਾਈ ਉਹਨੂੰ ਚੱਕ ਲਿਆ ਤੇ ਸ਼ਰਾਰਤਾਂ ਹੀ ਆਉਣ ਲੱਗ ਗਈਆਂ। ਮੈਂ ਅੱਜ ਕੀ ਕਿਹਾ ਸਾਰਿਆਂ ਨੂੰ? ਮੈਂ ਕਿਹਾ ਸੰਗਰੂਰ ਤੇ ਬਠਿੰਡੇ ਚੋਂ ਮੈਨੂੰ ਹਰੇਕ ਪਿੰਡ ਚੋਂ 10-10 20-20 ਬੱਚੇ ਨਾ 4-5 ਦਿਨਾਂ ਚ ਲਿਆ ਦਿਓ 30 ਤਰੀਕ ਤੱਕ। ਮੈਂ ਕਿਹਾ ਇੰਚਾਰਜਾਂ ਨੂੰ, ਜ਼ਿਲ੍ਹੇ ਵਾਲਿਆਂ ਨੂੰ ਵੀ, ਬਲਾਕ ਵਾਲਿਆਂ ਨੂੰ ਵੀ ਸਪਲੈਂਡਰ ਮੋਟਰਸਾਈਕਲ ਦੇਵਾਂਗੇ ਜਾਂ ਉਹਦੇ ਬਰਾਬਰ ਪੈਸੇ ਲੈ ਲਿਓ। ਮੈਂ ਕਿਹਾ ਲਿਸਟਾਂ ਭੇਜੋ ਬਣਾ ਕੇ। ਤੇ ਜੀ ਹੁਣ ਦਿੱਤਾ ਤਾਂ ਹੈਗਾ ਭਾਈ ਲਾਲਚ, ਪਰ ਹੁਣ ਯਾਰ ਸੋਨੂੰ ਚਾਹੀਦਾ ਵੀ ਘਰ ਘਰ ਇਹ ਮੈਸੇਜ ਪਹੁੰਚਾ ਦਿਓ। NRI ਵੀਰੋ, ਮੈਂ ਕੋਈ ਇੱਥੇ ਇੰਟੀ ਜਸਵਾਲ ਜਾਂ ਉਹ ਨਟਾਂਕੀ ਕਰਨ ਵਾਲੀ ਆਂਟੀ ਜੀ ਨਹੀਂ ਹੈਗੀ, ਜਿਹੜੀ ਉਹ ਪਤਾ ਨਹੀਂ ਕੀ ਕਹਿੰਦੇ ਹੁੰਦੇ ਸਾਡੇ ਘਰ ਦੇ, ਜੇ ਕਹਿੰਦੇ ਹੁੰਦੇ ਕੋਈ ਟਮਾਟੇ ਟਮਾਟੇ ਜੇ ਕਰਦੀ ਹੁੰਦੀ ਆ, ਜਾਂ ਆਹ ਜਿਹੜਾ ਸੰਧੂ ਆ ਮੇਜਰ, ਇਹ ਪਤਾ ਤੇ ਉਹੀ ਜਨਾਨੀਆਂ ਨਾਲ ਬਿੱਲੇ ਲਾਈਵ ਜੀ ਵੀਡੀਓ ਜੀ ਬਣਾਉਂਦਾ ਰਿਹਾ ਵੀ ਬਾਈ ਇਹ ਕੰਮ ਬੰਦ ਕਰ ਦੇ, ਊਂ ਬੰਦਾ ਤੂੰ ਠੀਕ ਆ, ਪਰ ਆਹ ਕੰਮ ਜਾਂ ਡਰਾਮਾ ਜਾਂ ਯਾਰ ਮੈਨੂੰ ਜਨਾਨੀਆਂ ਜੀ ਵਾਲੀਆਂ ਹਰਕਤਾਂ ਹੀ ਨਹੀਂ ਪਤਾ ਤਾਂ ਹੈ ਤੂੰ ਵੀ ਫਿਰ ਇਹ ਭਗਵੰਤ ਮਾਨ ਦਾ ਆੜੀ ਹੈ। ਹਾਂ, ਇਹ ਤੇ ਕਹਿੰਦਾ ਰਾਜ ਬਰਾੜ ਕਹਿੰਦਾ ਅਸੀਂ ਹੁੰਦੇ ਸੀ, ਕਹਿੰਦਾ ਜਿਹੜੀ ਕੁੜੀ ਫਸੀ ਸੀ ਇਹਨਾਂ ਨਾਲ ਉਹ ਵੀ ਮੰਨ ਆਂਦੀ ਸੀ। ਕਹਿੰਦਾ ਰਾਜ ਬਰਾੜ ਕਹਿੰਦਾ ਇਹਨੂੰ ਕਹਿ ਕਰੇ ਆਹ ਦੇਖੋ ਇਹ ਭੈਣ ਦਾ ਯਾਰ, ਕਹਿੰਦਾ ਦੇਖ ਇੱਧਰ ਤੇਰੀ ਭੈਣ, ਕਹਿੰਦਾ ਲਿਲਟਰਮ ਫਟਰਮ, ਕਹਿੰਦਾ ਤੇਰੀ ਭੈਣ ਦੀ ਸਕੂਟਰੀ ਦੀ ਕਹਿੰਦਾ ਉਹ ਕਲੱਚ ਵਾਲੀ ਤਾਰ ਬਦਲੀ ਜਾਂਦਾ, ਕਹਿੰਦਾ ਮੈਂ ਟੁੱਟ ਗਈ ਸੀ ਕਹਿੰਦਾ। ਤੇ ਉਹ ਸਕੂਟਰੀ ਦੀ ਗੱਲ ਕਰਦਾ ਯਾਰ, ਤੁਸੀਂ ਵੀ ਮਨ 'ਚ ਤੁਸੀਂ ਬਹੁਤ ਗਲਤ ਸੋਚਦੇ ਹੋ। ਜਿਵੇਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਸੂਲ ਫਿਲਮ 'ਚ ਉਹ ਕਹਿੰਦਾ ਮੈਂ ਮਨ ਮੇ ਹੰਸਾ ਥਾ, ਤੁਹਾਡੇ ਮੈਂ ਇੱਕ ਦਿਨ ਨਾਲੀ ਮੂੰਹ 'ਚ ਇਹੋ ਜਿਹੀ ਪਾਉਣੀ ਆ ਪਿਸਤੌਲ ਦੀ, ਮਨ 'ਚ ਨਹੀਂ ਹੱਸਣਾ ਕਿਸੇ ਨੇ, ਗਲਤ ਨਹੀਂ ਲੈ ਕੇ ਜਾਣਾ। ਖਾਲਸਾ ਕਦੇ ਵੀ ਗਲਤ ਨਹੀਂ ਨਾਲੇ ਸੋਚਦਾ। ਸੁਣੋ, ਇਸ ਪੈਸੇ ਨਾਲ ਕੰਗਣਾ ਰਣੌਤ ਨੂੰ ਹਰਾਉਣਾ ਆਪਾਂ ਨੇ। ਵੋਟਾਂ ਤਾਂ ਨਹੀਂ ਪਈਆਂ ਉੱਥੇ? ਜੇ ਲੈ ਉੱਥੇ ਵੋਟਾਂ ਨਹੀਂ ਪਈਆਂ, ਚੱਕ ਦਿਓ ਸੂਈ। ਪਹਿਲਾਂ ਤਾਂ ਕੰਗਣਾ ਠੰਗਣਾ ਜੀ ਨੂੰ ਟੰਗਣਾ ਭੈਣ ਨਾਲ, ਸਮਝ ਗਏ? ਕੰਗਣਾ ਨਹੀਂ, ਕੰਗਣਾ ਟੰਗੀ ਲਾਓ ਤੁਸੀਂ, ਜਿਵੇਂ ਆਪਣੇ ਉਹ ਡਰਨਾ ਜਿਹਾ ਨਹੀਂ ਟੰਗਿਆ ਹੁੰਦਾ। ਮਰ ਲੋ ਇੱਥੋਂ ਵਾਲਿਓ ਤਾਂ ਭਾਈ, ਸ਼ੇਅਰ ਕਰ ਦਿਓ ਆਪਦੇ ਪਿੰਡਾਂ ਨੂੰ, ਕਰ ਦਿਓ ਵਾਇਰਲ ਜੱਟ ਨੂੰ ਅੱਜ ਫਿਰ।